ਸੈਟੀਸਫੈਕਟਰੀ ਡਿਸੀਜਨ ਹੈ ਹੋਰ ਪਿੱਛੇ ਕਰਦੇ ਥੋੜਾ ਜਜਮੈਂਟ ਜਿਹੜੀ ਹੈ ਐਸ ਪਰਫੈਕਟ ਹੈ ਤਿੰਨੋਂ ਅਕਿਊਜ਼ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਿਆ ਜੁਰਮਾਨਾ ਔਰ ਜੋ ਆਰ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ ਵੀ ਆਰ ਸੈਟੀਸਫਾਈਡ ਵਿਦ ਦੀ ਵਡ ਸਰ ਅੱਜ ਜਿਹੜੀ ਜਿਹੜੀ ਸੁਦਾ ਸੁਣਾਈ ਗਈ ਹੈ ਤੁਸੀਂ ਕਾਫੀ ਲੰਬੀ ਚੋੜੀ ਬੈਸ ਕੀਤੀ ਸਾਰੀ ਚੀਜ਼ਾਂ ਦਸੀ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਦੀ ਗੱਲ ਇਹ ਤੱਥ ਰੱਖੇ ਗਏ ਸੀਗੇ ਕਿ ਇਟ ਵਾਸ ਨਾਟ ਅ ਨਾਰਮਲ ਮਰਡਰ ਇੱਕ ਗਰੂਸਾ ਮਰਡਰ ਸੀਗਾ 15 ਬੁਲੇਟ ਸ਼ਾਟਸ ਉਹਦੀ ਬਾਡੀ ਚ ਇਹਨਾਂ ਨੇ ਮਾਰੇ ਸੀਗੇ ਜੋ 13 ਬੁਲੇਟ ਸ਼ਾਟ ਉਹਦੀ ਬਾਡੀ ਚ ਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀਜ਼ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਦੇ ਵਿਦਾਊਟ ਪ੍ਰੋਵੋਕੇਸ਼ਨ ਸੀਗਾ ਪੋਸਟ ਟਾਈਮ ਉਹਨੇ ਹੱਥਾ ਸੀ ਉਹਨੇ ਕੁਛ ਨੂੰ ਕੁਛ ਨਹੀਂ ਕਿਹਾ ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮ ਜੀ ਸੀ ਮਿੱਡੂ ਖੇਡਾ ਦੇ ਜਿਹੜੇ ਮਰਡਰ ਦੀ ਸਜਾਵਤ ਤੋਂ ਬਾਅਦ ਪੁੱਛਿਆ ਜੀ ਜਨਾਬ ਇਹ ਜਨਾਬ ਜੀ ਜਨਾਬ ਇੱਕ ਇੱਕ ਹੋਰ ਅਸੋ ਇਹਦੇ ਵਿੱਚ ਜਿਹੜੇ ਹੋਰ ਰੋਪੀ ਫਰਾਰ ਹੈਗੇ ਉਹਨਾਂ ਵਾਸਤੇ ਕੀ ਉਹਨਾਂ ਬਾਰੇ ਔਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜੱਜਮੈਂਟ ਆਉਂਦੀ ਹੈ ਜੱਜਮੈਂਟ ਤੋਂ ਕਲੀਅਰ ਹੋ ਜਾਏਗਾ ਔਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੀ ਲੀਗਲ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਣਾ ਉਹ ਐਕਸਪੀਡਿਟ ਕੀਤਾ ਜਾਵੇ ਠੀਕ ਹੈ ਅਜੀ ਜੀ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਬਕਾਫੀ ਲੰਮੀ ਲੜਾਈ ਹੈ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਸਾਰੇ ਤੁਹਾਡੇ ਸਾਰੇ ਤੁਹਾਡੇ ਸਾਰੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਪੰਵਾਨ ਸਾਹਿਬ ਨੇ ਦਿੱਤਾ ਜੀ ਹੁਣ ਇਹ ਵਕੀਲ ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ ਇਹਨਾਂ ਨੇ ਜਵਾਬ ਦਿੱਤਾ ਬਖਸ਼ੋ ਜੀ ਬਸ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ 2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025 ਦੇਖੋ ਜੀ ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਆਖੀਰ ਦੇ ਦਮ ਤਾਈ ਲੜੂਗਾ ਜੋ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਜਿੰਨਾ ਚਿਰ ਮੇਰੀ ਜਾਨ ਚ ਜਾਨ ਹੈ ਮੇਰੇ ਸਾਹ ਸਾਹ ਮੈਂ ਲੜੂਗਾ ਇਹਨਾਂ ਨੂੰ ਹੋਰ ਇਟਸ ਮੈਂ ਸੋਚਦਾ ਹਾਂ ਹਜੇ ਤਾਂ ਫਰਸਟ ਸਟੇਪ ਐ ਜਸਟਿਸ ਦਾ ਹਜੇ ਜਸਟਿਸ ਹੋਣ ਵਾਲਾ ਪਿਆ ਹਜੇ ਹੋਇਆ ਨਹੀਂ ਦਾ ਜਨਾਬ ਇਹ ਤੁਨੋਆ ਸਾਹਿਬ ਠੀਕ ਹੈ ਬਿਲਕੁਲ ਜਿਹੜੇ ਐਡਵੋਕੇਟ ਨੇ ਤੁਨੋਆ ਸਾਹਿਬ ਉਹ ਵੀ ਤੇ ਜਿਹੜਾ ਵੀ ਸਾਡੇ ਨਾਲ ਨੇ ਅ ਤੁਨੋਆ ਸਾਹਿਬ ਕਿਸ ਤਰ੍ਹਾਂ ਕੀ ਕੰਸਿਸ਼ਨ ਨੂੰ ਲੈ ਕੇ ਕੀ ਗੱਲਬਾਤ ਹੋਈ ਇਹ ਕੀ ਸੀ ਆ ਬੜੇ ਹਾਂਜੀ ਫੈਸਲਾ ਸੈਟੀਸਫੈਕਟਰੀ ਹੈ ਲਾਈਟ ਇੰਪ੍ਰੀਜ਼ਨਮ ਚੜਾਈ ਗਈ ਹੈ ਫਾਰ देयर ਐਕਟ ਠੀਕ ਹੈ ਤੋਂ ਬਾਕੀ ਜੋ 3 ਅਕਿਊਜ਼ ਨੇ ਜੋ ਇਸ ਕਾਸਪਰੇਟਰਸ ਬਰੀ ਕੀਤੇ ਗਏ ਸੀਗੇ ਉਹ ਜੱਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਠੀਕ ਹੈ ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਸਰ ਜੀ ਜਿੱਦੜ ਕੇ ਨਾਲ ਜਿਹੜੇ ਅਮਿਤ ਦਾਗਲ ਗਿਆ ਫੋਸ਼ਲ ਚੌਧਰੀ ਹੋ ਗਿਆ तमाम ਜਿਹੜੇ ਹਾਂਜੀ ਹਾਂਜੀ ਉਹਦੇ ਵਿੱਚ ਦਾ ਕੰਪਲੇਨੈਂਟ ਹੈ ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ ਠੀਕ ਹੈ ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਵੀ ਵਿਲਪੁਲ ਠੀਕ ਹੈ ਤੇ ਬਿਲਕੁਲ ਜੀ एचा पछा पछा क्या सीन तो <laughs>? है रे अनिल गड्डी में मन नहीं है आप नहीं सुनते यार प्लीज आने दो प्लीज आने दो यार जाओ आशु अनिल रामना